ਦੇਰ ਰਾਤ ਇੱਕ ਵਿਅਕਤੀ ਦਾ ਕਤਲ ਹੁੰਦਾ ਹੈ ਤੇ ਸਵੇਰ ਸਾਰ ਉਸ ਦੀ ਮ੍ਰਿਤਕ ਦੇ ਉਸ ਦੇ ਹੀ ਘਰ ਤੋਂ ਕੁਝ ਦੂਰੀ ਤੇ ਬਰਾਮਦ ਹੁੰਦੀ ਹੈ, ਜਿਸ ਤੋਂ ਬਾਅਦ ਪੁਲਿਸ ਜਾਂਚ ਦੇ ਵਿੱਚ ਜੁਟ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਮੁੱਖ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸ ਦਈਏ ਕਿ ਮ੍ਰਿਤਕ ਵਿਅਕਤੀ ਭਾਂਡਿਆਂ ਦੀ ਦੁਕਾਨ ਤੇ ਕੰਮ ਕਰਦਾ ਸੀ ਅਤੇ ਉਸ ਤੋਂ ਬਾਅਦ ਜਦੋਂ ਖਾ ਪੀ ਕੇ ਇੱਕ ਰੇਹੜੀ ਤੋਂ ਆਪਣੇ ਘਰ ਵਾਪਸ ਆ ਰਿਹਾ ਸੀ ਤਾਂ ਰੇਹੜੀ ਵਾਲੇ ਦੇ ਨਾਲ ਉਸ ਦੀ ਕਿਸੇ ਗੱਲ ਨੂੰ ਲੈ ਕੇ ਕਹਾ ਸੁਣੀ ਹੋਈ ਸੀ। ਇਹ ਗੱਲ ਇੰਨੀ ਜ਼ਿਆਦਾ ਵੱਧ ਗਈ ਕਿ ਰੇਹੜੀ ਵਾਲੇ ਨੇ ਡੰਡੇ ਮਾਰ-ਮਾਰ ਕੇ ਉਸ ਦਾ ਕਤਲ ਕਰ ਦਿੱਤਾ। ਦੱਸ ਦਈਏ ਕਿ ਮ੍ਰਿਤਕ ਵਿਅਕਤੀ ਦਾ ਭਰਾ ਘਰੇ ਨਹੀਂ ਸੀ, ਉਹ ਆਪਣੀ ਧੀ ਨੂੰ ਏਅਰਪੋਰਟ ਤੇ ਛੱਡਣ ਗਿਆ ਸੀ, ਜਦਕਿ ਭਤੀਜਾ ਲਗਾਤਾਰ ਆਪਣੇ ਚਾਚੇ ਨੂੰ ਫੋਨ ਕਰ ਰਿਹਾ ਸੀ ਤੇ ਉਸ ਦਾ ਇੰਤਜ਼ਾਰ ਕਰ ਰਿਹਾ ਸੀ। ਤੇਜ਼ ਹਵਾ ਤੇ ਹਨੇਰੀ ਚੱਲ ਰਹੀ ਸੀ। ਇਸ ਦੌਰਾਨ ਭਤੀਜੇ ਨੇ ਦੇਖਿਆ ਕਿ ਉਸ ਦਾ ਚਾਚਾ ਹਾਲੇ ਤੱਕ ਵੀ ਘਰ ਨਹੀਂ ਪਰਤਿਆ, ਪਰ ਜਦੋਂ ਸਵੇਰ ਸਾਰ ਸਫਾਈ ਕਰਨ ਆਈ ਇੱਕ ਮਹਿਲਾ ਨੇ ਦੇਖਿਆ ਕਿ ਰਾਹ ਦੇ ਵਿੱਚ ਇੱਕ ਨੌਜਵਾਨ ਖੂਨ ਦੇ ਨਾਲ ਲੱਥਪੱਥ ਪਿਆ ਹੋਇਆ ਹੈ, ਤਾਂ ਉਸਨੇ ਇਸ ਦੀ ਜਾਣਕਾਰੀ ਪੁਲਿਸ ਅਧਿਕਾਰੀਆਂ ਨੂੰ ਦਿੱਤੀ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤਾਂ ਪਰਿਵਾਰਿਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਕਾਰਵਾਈ ਕੀਤੀ। ਮਾਮਲਾ ਮੋਗਾ ਦਾ ਸਾਹਮ ਪੀਠ ਮਾਮਲਾ ਮੋਗਾ ਤੋਂ ਸਾਹਮਣੇ ਆਇਆ ਹੈ, ਜਿੱਥੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਚਾਰ ਘੰਟਿਆਂ ਦੇ ਵਿੱਚ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਅਤੇ ਮੁੱਖ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ।
ਸਾਨੂੰ ਇੱਕ ਸੂਚਨਾ ਮਿਲੀ ਸੀਗੀ ਕਿ ਜਿਹੜਾ ਪ੍ਰਤਾਪ ਚੌਂਕ ਦੇ ਨੇੜੇ ਇੱਕ ਡੈੱਡ ਬੋਡੀ ਪਈ ਆ, ਉਹਦੇ ਵਿੱਚ ਅਸੀਂ ਮੌਕੇ 'ਤੇ ਪਹੁੰਚੇ ਹਾਂ। ਮੌਕੇ 'ਤੇ ਆ ਕੇ ਜਿਹੜੀ ਪੜਤਾਲ ਕੀਤੀ ਤਾਂ ਉਹਦੇ ਵਿੱਚ ਦੇਖਣ 'ਤੇ ਉਹਦੇ ਫੇਸ ਦੇ ਉੱਤੇ ਸੱਟਾਂ ਕਾਫੀ ਲੱਗੀਆਂ, ਸਿਰ ਦੇ ਵਿੱਚ ਲੱਗੀਆਂ ਹੋਈਆਂ ਸਨ। ਜਿਹੜਾ ਸੀ ਸੀ ਟੀ ਕੈਮਰੇ 'ਤੇ ਉਹਦੇ ਭਤੀਜੇ ਦੇ ਬਿਆਨਾਂ ਮੁਤਾਬਕ ਇਹ ਜਿਹੜਾ ਮ੍ਰਿਤਕ ਸੀਗਾ, ਇਹ ਭਾਂਡਿਆਂ ਵਾਲੀ ਦੁਕਾਨ 'ਤੇ ਲੱਗਿਆ ਹੋਇਆ ਸੀਗਾ। ਰਾਤ ਕਿਤੇ ਇਹਨਾਂ ਦੇ ਜਿਹੜੇ ਕੋਈ ਹੋਰ ਸਮਾਨ ਹੋਣਾ, ਉਹਦੇ ਕਰਕੇ ਕਹਿੰਦਾ ਵੀ ਮੈਂ ਲੇਟ ਆਊਂਗਾ, ਪਰ ਜਿਹੜਾ ਘਰ ਦੇ ਉਡੀਕ ਕੇ ਜਿਹੜੇ ਟ- ਸੌਂ ਗਏ। ਜਿਹੜਾ ਸਵੇਰੇ ਪਤਾ ਲੱਗਿਆ ਬਈ ਇਹਦੀ ਇੱਥੇ ਡੈੱਡ ਬੋਡੀ ਪਈ ਆ। ਜਦੋਂ ਪੁਲਿਸ ਮੌਕੇ 'ਤੇ ਆ ਕੇ ਸੀ ਸੀ ਟੀ ਕੈਮਰੇ ਦੇਖੇ ਆ ਤੇ ਇੱਕ ਦੋਸ਼ੀ ਸੀਗਾ ਜਿਹੜਾ ਉਹਨੂੰ ਕੁੱਟ ਰਿਹਾ ਸੀਗਾ, ਜਿਹੜਾ ਉਹਦੇ ਤਫਤੀਸ਼ ਕਰਨ 'ਤੇ ਅੱਗੇ ਇਹਦਾ ਨਾਂ ਸੰਜੀਵ ਕੁਮਾਰ ਉਰਫ ਕਾਕਾ, ਦੋਸ਼ੀ ਦਾ ਨਾਂ ਅਮਰ ਸਿੰਘ। ਇਹਨੂੰ ਗ੍ਰਿ- ਜਲਦੀ ਇਹਨੂੰ ਗ੍ਰਿਫਤਾਰ ਕਰਕੇ, ਟਰੇਸ ਕਰਕੇ ਅਸੀਂ ਇਹਨੂੰ ਪੇਸ਼ ਅਦਾਲਤ ਕੀਤਾ ਜਾਵੇ।
ਇਹ ਸਰ ਜਾਣਦਾ ਸੀਗਾ ਪਹਿਲਾਂ ਉਹਨੂੰ?
ਇਹ ਉੱਥੇ ਦੁਕਾਨ 'ਤੇ ਕਿ ਜਿਹੜੀ ਰੇਹੜੀ 'ਤੇ ਇਹ ਕੰਮ ਕਰਦੇ, ਜਿੱਥੇ ਇਹਨਾਂ ਨੇ ਖਾਧਾ ਪੀਤਾ, ਉੱਥੇ ਹੀ ਇਹ ਨੌਕਰੀ ਕਰਦਾ ਸੀਗਾ। ਉੱਥੇ ਹੀ ਕੋਈ ਇਹਨਾਂ ਦਾ ਕੋਈ ਬੋਲ ਬੁਲਾਰਾ ਹੋਇਆ ਸੀ।
ਤੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਆਇਆ ਕੁਛ ਕੀ ਅ, ਕਾਹਦੇ ਨਾਲ ਵਾਰ ਕੀਤੇ ਇਹਨੇ?
ਹਾਂ, ਇਹਦੇ ਵਿੱਚ ਇੱਕ ਕੋਈ ਇਹਦੇ ਕੋਲ ਜਿਹੜਾ ਸੀ ਸੀ ਟੀ ਫੋਟੋ ਦੇ ਵਿੱਚ ਇੱਕ ਲੱਕੜ ਦਾ ਇਹਦੇ ਕੋਲ ਡੰਡਾ ਫੜਿਆ ਹੋਇਆ, ਜਿਹੜੇ ਜਿਹਦੇ ਨਾਲ ਵਾਰ ਕੀਤੇ ਆ। ਉਹ ਜਲਦੀ ਗ੍ਰਿਫਤਾਰ ਕਰਕੇ ਜਿਹੜਾ ਪੇਸ਼ ਅਦਾਲਤ ਕੀਤਾ ਜਾਵੇ।
ਸਰ, ਕਾਰਨ ਕੀ ਰਿਹਾ? ਕਿਉਂਕਿ ਇਹਨਾਂ ਦੀ ਕੋਈ ਪਹਿਲਾਂ ਦੁਸ਼ਮਣੀ ਚੱਲ ਰਹੀ ਸੀ ਜਾਂ ਕੋਈ ਹੋਰ ਕੋਈ ਕਾਰਨ ਸੀ?
ਨਹੀਂ, ਬਸ ਆਹੀ ਆ, ਉੱਥੇ ਕੋਈ ਮਾੜਾ ਮੋਟਾ ਬੋਲ ਬੁਲਾਰਾ ਇਹਨਾਂ ਦਾ ਜ਼ਰੂਰ ਹੋਇਆ ਖਾਂਦਿਆਂ ਪੀਂਦਿਆਂ ਦਾ, ਕੋਈ ਖਾਣ ਪੀਣ ਟਾਈਮ 'ਤੇ। ਹੋਰ ਕੋਈ ਕੋਈ ਵੱਡੀ ਕੋਈ ਦੁਸ਼ਮਣੀ ਵਾਲੀ ਹਾਲੇ ਤੱਕ ਗੱਲ ਹੈ ਨਹੀਂ, ਪਰ ਉਹ ਦੋਸ਼ੀ ਦਾ ਜਿਹੜਾ ਰਿਮਾਂਡ ਲੈ ਕੇ ਅਗਲੀ ਕਾਰਵਾਈ ਕੀਤੀ ਜਾਵੇ।
ਇਹ ਸਰ
ਸਰ, ਚਾਰ ਚਾਰ ਘੰਟੇ 'ਚ ਕਨਫਰਮ ਹੋ ਗਿਆ ਵੀ ਇਹੀ ਦੋਸ਼ੀ ਹੈ?
ਹਾਂ ਹਾਂ ਦੋਸ਼ੀ ਇਹੀ ਆ ਕਨਫਰਮ।
ਇਹ ਸਰ ਸਤਪਾਲ ਘਰੇ ਵਾਪਸ ਆ ਰਿਹਾ ਸੀਗਾ ਜਦੋਂ ਇਹ 'ਤੇ ਹਮਲਾ ਕੀਤਾ ਗਿਆ?
ਹਾਂਜੀ, ਉਹਦੇ ਘਰੇ ਆ ਰਿਹਾ ਸੀਗਾ, ਉਸ 'ਤੇ ਹਮਲਾ ਕੀਤਾ।